ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੀ, ਘੱਲੇ ਆਵੈ ਨਾਨਕਾ ਸਦੇ ਹੀ ਜਾਹੇ। ਦੇ ਮਹਾਨ ਵਾਕ ਅਨੁਸਾਰ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਸ ਤਰ੍ਹਾਂ ਸਾਡੇ ਪੰਜਾਬੀ ਕਾਮੇਡੀਅਨ ਜਸਵਿੰਦਰ ਸਿੰਘ ਭੱਲਾ ਜੀ, ਜੋ ਕਿ ਸੰਸਾਰ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਅੰਤਿਮ ਅਰਦਾਸ ਤੋਂ ਬਾਅਦ ਕੀ ਗੁਰਬਾਣੀ ਅਨੁਸਾਰ Jaswinder Bhalla ਦਾ ਉਸੇ ਘਰ ਦੇ ਵਿੱਚ ਦੁਬਾਰਾ ਜਨਮ ਹੋਵੇਗਾ? ਸੱਚ ਸੁਣ ਕੇ ਤੁਸੀਂ ਵੀ ਹੈਰਾਨ ਰਹਿ। ਸੋ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਕਾਮੇਡੀਅਨ Jaswinder Bhalla ਜੀ ਸਾਡੇ ਵਿਚਕਾਰ ਨਹੀਂ ਰਹੇ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਫੈਨਸ ਕਾਫੀ ਉਹਨਾਂ ਨੂੰ ਮਿਸ ਕਰ ਰਹੇ ਨੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਉਹਨਾਂ ਦੀ ਘਾਟ ਮਹਿਸੂਸ ਕਰ ਰਹੇ ਨੇ। ਪਰ ਜਿਸ ਤਰ੍ਹਾਂ ਕਿ ਸਿਆਣੇ ਕਹਿੰਦੇ ਨੇ ਕਿ ਹੋਣੀ ਅੱਗੇ ਕਿਸ ਦਾ ਜ਼ੋਰ ਹੈ ਤੇ ਸ਼ਾਇਦ ਜ਼ੋਰ ਚੱਲ ਵੀ ਨਹੀਂ ਸਕਦਾ। ਇਸ ਸੋ ਪਰਮਾਤਮਾ ਨੇ ਜਿੰਨੇ ਕਿਸੇ ਨੂੰ ਸਵਾਸ ਦਿੱਤੇ ਨੇ, ਸੋ ਆਖਰ ਓਨੇ ਹੀ ਅਗਲਾ ਇਥੋਂ ਭੋਗ ਕੇ ਚਲਿਆ ਜਾਂਦਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰ Jaswinder Bhalla ਜੀ ਦੇ ਹੁਣ ਜਾਣ ਤੋਂ ਬਾਅਦ ਲਗਾਤਾਰ ਲੋਕਾਂ ਨੇ ਜਿਹੜੀ ਹੈ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਨਾ ਹੀ Jaswinder Bhalla ਜੀ ਵਰਗਾ ਕੋਈ ਹੋਇਆ ਹੈ ਤੇ ਨਾ ਹੀ ਕੋਈ ਹੋਏਗਾ। ਸੋ ਆਖਰ ਉਹਨਾਂ ਵਰਗਾ ਇਨਸਾਨ ਦੁਨੀਆ ਤੇ ਕੋਈ ਕੋਈ ਵਿਰਲਾ ਟਾਵਾਂ ਹੀ ਆਉਂਦਾ ਹੈ। ਸੋ ਆਖਰ Jaswinder Bhalla ਜੀ ਦਾ ਜਨਮ ਦੁਬਾਰਾ ਜ਼ਰੂਰ ਹੋਵੇਗਾ। ਇਹ ਉਹਨਾਂ ਦੇ ਚਾਹਣ ਵਾਲਿਆਂ ਦੀ, ਉਹਨਾਂ ਦੇ ਫੈਨਸ ਦੀ ਜਿਹੜੀ ਹੈ ਗੱਲ ਹੈ, ਜੋ ਕਿ ਉਹਨਾਂ ਦੀ ਆਸ ਹੈ। ਉਹਨਾਂ ਨੂੰ ਪਤਾ ਹੈ ਕਿ Jaswinder Bhalla ਜੀ ਦੁਬਾਰਾ ਜ਼ਰੂਰ ਆਉਣਗੇ। ਤੁਹਾਨੂੰ ਇਸ ਦੱਸਣਾ ਚਾਹਾਂਗੇ, ਸੋ ਆਖਰ ਹੁਣ ਜਿਸ ਤਰ੍ਹਾਂ ਲੋਕਾਂ ਨੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਕਿ Jaswinder Bhalla ਦਾ ਜਿਹੜਾ ਬੇਟਾ ਹੈ ਪੁਖਰਾਜ, ਉਹਨਾਂ ਦਾ ਵਿਆਹ ਹੋ ਚੁੱਕਿਆ ਹੈ। ਸੋ ਆਖਰ ਜਿਸ ਤਰ੍ਹਾਂ ਕਿ ਉਹਨਾਂ ਕੋਲੇ ਵੀ ਸੂਤਰਾਂ ਦੇ ਮੁਤਾਬਕ ਪਤਾ ਲੱਗਿਆ ਹੈ ਕਿ ਬੱਚਾ ਹੋਣ ਵਾਲਾ ਹੈ। ਸੋ ਆਖਰ ਹੋ ਸਕਦਾ ਹੈ ਕਿ Jaswinder Bhalla ਉਸੇ ਘਰ ਦੇ ਵਿੱਚ ਦੁਬਾਰਾ ਤੋਂ ਜਨਮ ਲੈ ਕੇ ਆ ਜਾਣਗੇ, ਉਸੇ ਘਰ ਦੇ ਵਿੱਚ ਦੁਬਾਰਾ ਉਹਨਾਂ ਦਾ ਜਨਮ ਹੋਏਗਾ, ਕਿਸੇ ਵੀ ਰੂਪ ਦੇ ਵਿੱਚ ਉਹ ਦੁਬਾਰਾ ਉਸੇ ਘਰ ਦੇ ਵਿੱਚ ਹੀ ਆ ਸਕਦੇ ਨੇ। ਹੁਣ ਕਈ ਲੋਕਾਂ ਨੇ ਇੱਥੇ ਆਪਣੀ ਆਪਣੀ ਜਿਹੜੀ ਹੈ ਗੱਲਬਾਤ ਰੱਖੀ ਹੈ। ਹਾਲਾਂਕਿ ਕਿਹਾ ਗਿਆ ਹੈ ਕਿ Jaswinder Bhalla ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਆਉਣਗੇ, ਸਾਡੇ ਕੋਲ ਮੌਜੂਦ ਹੋਣਗੇ ਤੇ Jaswinder Bhalla ਜੀ ਦੀ ਜਿਹੜੀ ਗੈਰ ਮੌਜੂਦਗੀ ਹੈ ਸਭ ਨੂੰ ਹੈਰਾਨ ਕਰ ਰਹੀ ਹੈ। ਤੇ Jaswinder Bhalla ਜੀ ਬਾਰੇ ਹਰ ਕੋਈ ਜਿਹੜਾ ਹੈ ਬਹੁਤ ਡੂੰਘੇ ਤੋਂ ਜਾਣਦਾ ਸੀ, ਹਰ ਕੋਈ ਉਹਨਾਂ ਨੂੰ ਨੇੜੇ ਤੋਂ ਜਾਣਦਾ ਸੀ। ਗੱਲਾਂ ਵਿੱਚੋਂ ਗੱਲਾਂ ਕਰਕੇ ਸਭ ਨੂੰ ਹਸਾਉਣ ਦਾ ਉਹ ਰੁਤਬਾ ਰੱਖਦੇ ਸੀ। ਹਾਲਾਂਕਿ ਹਰ ਇੱਕ ਵਕਤ ਕਿਸੇ ਨੂੰ ਵੀ ਉਹ ਮਹਿਸੂਸ ਨਹੀਂ ਸੀ ਹੋਣ ਦਿੰਦੇ ਕਿ ਮੈਂ ਦੁਖੀ ਹਾਂ। ਹਰ ਕਿਸੇ ਨੂੰ ਜਿਹੜਾ ਹੈ ਉਹ ਖੁਸ਼ ਕਰ ਦਿੰਦੇ ਸੀ, ਹਰ ਕਿਸੇ ਨੂੰ ਉਹ ਖੁਸ਼ ਕਰਕੇ ਰੱਖਿਆ ਕਰਦੇ ਸੀ। ਉਹਨਾਂ ਦੀ ਸਭ ਤੋਂ ਵੱਡੀ ਖੂਬੀ ਸੀ। ਜਿਵੇਂ ਹੀ ਆਪਾਂ ਭੱਲਾ ਸਾਹਿਬ ਦਾ ਨਾਮ ਯਾਦ ਕਰਦੇ ਹਾਂ ਤੇ ਆਪਾਂ ਇੱਕਦਮ ਅੰਦਰੋਂ ਮਨ ਜਿਹੜਾ ਹੈ ਉਹ ਖਿੜ ਜਾਂਦਾ ਹੈ। ਇਹ ਉਹਨਾਂ ਦੀ ਸਭ ਤੋਂ ਵੱਡੀ ਖਾਸੀਅਤ ਸੀ। ਤੁਹਾਨੂੰ ਦੱਸਣਾ ਚਾਹਾਂਗੇ ਕਿ Jaswinder Bhalla ਜੀ ਜਿਸ ਤਰ੍ਹਾਂ ਕਿ ਸੰਸਾਰ ਦੇ ਵਿੱਚ ਹੁਣ ਨਹੀਂ ਰਹੇ ਤੇ ਉਹਨਾਂ ਦੇ ਚਾਹਣ ਵਾਲੇ ਦੁਬਾਰਾ ਤੋਂ ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਨੇ ਕਿ Jaswinder Bhalla ਜੀ ਨੂੰ ਦੁਬਾਰਾ ਸਾਡੇ ਵਿਚਕਾਰ ਭੇਜਿਆ ਜਾਵੇ, Jaswinder Bhalla ਜੀ ਦੁਬਾਰਾ ਸਾਡੇ ਵਿਚਕਾਰ ਹੋਣਗੇ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹੋਵਾਂਗੇ। ਤੇ Jaswinder Bhalla ਜੀ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ Jaswinder Bhalla ਜੀ ਨੂੰ ਕਾਫੀ ਮਿਸ ਕਰ ਰਹੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਪਰਿਵਾਰ ਤੇ ਹੁਣੇ-ਹੁਣੇ ਐਡਾ ਵੱਡਾ ਜਿਹੜਾ ਹੈ ਸਦਮਾ ਬੀਤਿਆ ਹੈ, ਜਿਸ ਤਰ੍ਹਾਂ ਕਿ ਪਰਿਵਾਰਕ ਮੈਂਬਰ ਬਹੁਤ ਜ਼ਿਆਦਾ ਦੁੱਖ ਦੀ ਘੜੀ ਦੇ ਵਿੱਚੋਂ ਲੰਘ ਰਹੇ ਨੇ, ਕਿਉਂਕਿ ਭੱਲਾ ਸਾਹਿਬ ਦੇ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਅੰਦਰੋਂ ਕਾਫੀ ਜ਼ਿਆਦਾ ਟੁੱਟ ਚੁੱਕੇ ਨੇ। ਪਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਰਿਵਾਰਕ ਮੈਂਬਰਾਂ ਦਾ ਇਹ ਵਿਸ਼ਵਾਸ ਹੈ ਕਿ ਭੱਲਾ ਸਾਹਿਬ ਸਾਡੇ ਨੇੜੇ ਹੀ ਨੇ, ਬਿਲਕੁਲ ਨੇੜੇ ਹੀ ਨੇ। ਜਿਸ ਤਰ੍ਹਾਂ ਕਿ ਉਹਨਾਂ ਦੇ ਬੇਟੇ ਨੇ ਆਖਿਆ ਕਿ ਇੰਨੇ ਸਾਰੇ ਲੋਕਾਂ ਦਾ ਪਿਆਰ ਵੇਖ ਕੇ, ਉਹਨਾਂ ਦੇ ਫੈਨਸ ਦੀਆਂ ਅੱਖਾਂ ਨਮ ਹੋਈਆਂ ਵੇਖ ਕੇ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਪਿਤਾ ਕੀ ਖੱਟ ਕੇ ਗਿਆ ਤੇ ਅੱਜ ਮੈਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਨੇ ਅਸਲ ਦੇ ਵਿੱਚ ਕੀ ਖੱਟਿਆ, ਆ ਸਾਰਾ ਕੁਝ ਮੇਰੇ ਪਿਤਾ ਦੀ ਕਮਾਈ ਹੈ। ਸੋ ਮਿਲ ਰਿਹਾ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।